ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Chanan Singh ਵੀ ਆਰ ਐਲ ਤੁਹਾਨੂੰ ਦਿਖਾਉਂਦੇ ਆ ਜੀ ਸ੍ਰੀਨਗਰ ਦੀਆਂ ਪਹਾੜੀਆਂ, ਚੀਲ ਬਿਆਰ ਦੇ ਬੂਟੇ, ਬਹੁਤ ਹੀ ਵਧੀਆ ਬਿਆਰ। ਦੇਖੋ ਜੀ ਕਿੱਡੀ ਕਿੱਡੀ ਹਾਈਟ ਆ ਬੂਟਿਆਂ ਦੀ, ਪਹਾੜਾਂ ਦੇ ਟਿਕੇ ਆ। ਬਾਕੀ ਬਹੁਤ ਗਹਿਰੀਆਂ ਖੱਡਾਂ। ਵੀਡੀਓ ਵੇਖ ਕੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਮੇਰੀਆਂ ਭੈਣਾਂ ਵੀਰ। ਵੇਖੋ ਜੀ ਥੱਲੇ ਪਾਣੀ ਚੱਲਦੇ ਪਏ ਨੇ, ਕਿਆ ਖੂਬ ਨਜ਼ਾਰਾ, ਠੰਡੀਆਂ ਹਵਾਵਾਂ। ਵੇਖੋ ਪਹਾੜ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵੇਖੋ ਜੀ ਗੱਡੀਆਂ ਖੜੀਆਂ, ਜਾਮ ਲੱਗਾ ਵਾ ਜੀ। ਕਾਨਵਾਈ ਕੋਈ ਅੱਗੋਂ ਆ ਜਾਂਦੀ ਹੈ, ਟੂਰਿਸਟ ਬਹੁਤ ਆ ਜਾਂਦੇ ਆ, ਉਹਦੇ ਕਰਕੇ ਜਾਮ ਲੱਗ ਜਾਂਦਾ ਵਾ। ਉਹ ਦੇਖੋ ਉੱਤੇ ਸਿਰੇ ਤੇ ਵੀ ਚੀਲ ਬਿਆਰ ਦੇ ਰੁੱਖ ਖੜੇ ਆ। ਦੇਖੋ ਕਿੱਦਾਂ ਕੋਨੇ ਦੇ। ਇਹ ਆਪਣੀ ਗੱਡੀ ਆ ਜੀ ਵੀ ਆਰ ਐਲ ਕੰਪਨੀ ਦੀ, ਬਹੁਤ ਵਧੀਆ ਕੰਪਨੀ ਹੈ ਜੀ। ਵਾਹਿਗੁਰੂ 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 ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ। ਬਹੁਤ ਹੀ ਖੂਬ ਨਜ਼ਾਰੇ। ਕਿਸੇ ਬੰਨੇ ਧੁੱਪ ਲੱਗੀ ਆ ਪਹਾੜਾਂ ਦੇ। ਵਾਹਿਗੁਰੂ ਵਾਹਿਗੁਰੂ। ਵਾਹਿ ਖਾਲਸਾ ਵਾਹਿ ਫਤਿਹ। ਵੀਡੀਓ ਨੂੰ ਵੇਖ ਕੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।